ਤਰ੍ਹਾਂ ਤਾਂ ਕਦੀ ਨਾ ਜਦੋਂ ਦੋ ਮੁਲਕਾਂ ਦਰਮਿਆਨ ਜੰਗ ਹੁੰਦੀ ਆ, ਸੋ ਜੰਗ ਤੋਂ ਬਾਅਦ ਜੇ ਟੇਬਲ ਤੇ ਗੱਲਬਾਤ ਹੁੰਦੀ ਆ, ਉਹਦੇ ਵਿੱਚ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ ਵੀ ਤੁਹਾਨੂੰ ਟੇਬਲ ਤੇ ਬੁਲਾ ਕੇ ਵੀ ਤੁਹਾਡੀ ਪਿੱਠ ਵਿੱਚ ਛੁਰਾ ਮਾਰਿਆ ਜਾਵੇ। ਈਵਨ ਕੁਝ ਇਤਿਹਾਸਕਾਰ ਇਹ ਕਹਿੰਦੇ ਆ ਵੀ ਜੇ ਖਾੜਕੂ ਜਥੇਬੰਦੀਆਂ ਨਾਲ ਵੀ ਕਿਤੇ ਮੀਟਿੰਗ ਹੁੰਦੀ ਆ, ਉਹਨਾਂ ਨੂੰ ਜੇ ਮੀਟਿੰਗ ਵਿੱਚ ਕੋਈ ਫੈਸਲਾ ਨਾ ਹੋਵੇ, ਉਹਨਾਂ ਨੂੰ ਸੇਫ ਪੈਸੇਜ ਦਿੱਤਾ ਜਾਂਦਾ ਜਾਣ ਦਾ ਨਾ, ਵੀ ਇਤਿਹਾਸਕ ਤੌਰ ਤੇ ਇਸ ਤਰ੍ਹਾਂ ਦਾ ਵਰਤਾਰਾ ਰਿਹਾ।
ਹੂੰ ਹੂੰ ਬਿਲਕੁਲ। ਹੂੰ
ਸੈਂਟਰ ਦੇ ਜਿਹੜੇ ਮਿਨਿਸਟਰ ਸ਼ਾਮਲ ਹੋਏ ਸੀ, ਉਹਨਾਂ ਵਿੱਚੋਂ ਪਿਊਸ਼ ਗੋਇਲ ਨੇ ਸੋ ਕਿਸਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਝਾੜ ਝੰਬ ਕਰੀ ਆ ਉਹਨਾਂ ਦੀ, ਸੋ ਕਾਫੀ ਮੰਦਾ ਚੰਗਾ ਬੋਲਿਆ ਤੇ ਕਾਫੀ ਤਿੱਖੀ ਸ਼ਬਦਾਵਲੀ ਆ ਜਿਹੜੀ ਬੋਲੀ ਆ।
ਹੂੰ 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 ਹੂੰ
ਜਿਹੜੇ ਖੇਤੀ ਮੰਤਰੀ ਹੈਗੇ ਆ ਸ਼ਿਵਰਾਜ ਸਿੰਘ ਚੌਹਾਨ, ਉਹ ਕਿਸਾਨਾਂ ਦੇ ਹਮਾਇਤੀ ਮੰਨੇ ਜਾਂਦੇ, ਉਹ ਬਹੁਤਾ ਨਹੀਂ ਬੋਲੇ।
ਹੂੰ ਹੂੰ ਹੂੰ
ਪਰ ਪਿਊਸ਼ ਗੋਇਲ ਜਿਸ ਤਰ੍ਹਾਂ ਕਹਿੰਦੇ ਆ ਵੀ ਝਈਆਂ ਲੈ ਲੈ ਕੇ ਪੈ ਰਹੇ ਸੀ, ਜਿਸ ਤਰ੍ਹਾਂ ਉਹਨਾਂ ਨੂੰ ਪੈਰਾਂ ਤੋਂ ਕੱਢ ਰਹੀ ਸੀ, ਜਾਂ ਕਾਫੀ ਤਿੱਖੀ ਸ਼ਬਦਾਵਲੀ ਆ ਜਿਹੜੀ ਉਹਨਾਂ ਤੇ ਵਾਰ ਕਰਦੇ ਰਹੇ।
ਹੂੰ
ਇੱਕ ਦਿਨ ਪਹਿਲਾਂ ਲੁਧਿਆਣੇ ਵਿੱਚ ਵਪਾਰੀਆਂ ਨਾਲ ਗੱਲਬਾਤ ਹੁੰਦੀ ਆ, ਉਹ ਤੋਂ ਬਾਅਦ ਅਗਲੇ ਦਿਨ ਹੀ ਆ ਜਿਹੜਾ ਉਹ ਕਿਸਾਨਾਂ ਦਾ ਮੋਰਚਾ ਜਿਹੜਾ ਜਬਰੀ ਚੁਕਾ ਦਿੱਤਾ ਜਾਂਦਾ। ਤਿੰਨਾਂ ਸਰਕਾਰਾਂ ਨੇ ਰਲ ਕੇ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਹੈਗਾ ਇਹ ਪਿੱਠ ਤੋੜਨ ਦਾ ਯਤਨ ਕਰਿਆ ਔਰ ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਔਕਾਤ ਦੱਸੀ ਆ ਵੀ ਤੁਸੀਂ ਇਸ ਔਕਾਤ ਦੇ ਮਾਲਕ ਹੋ, ਇਸ ਮੁਲਕ ਵਿੱਚ ਜਦੋਂ ਤੱਕ ਸਾਡਾ ਰਾਜ ਆ ਤੁਹਾਡੇ ਨਾਲ ਇਸ ਤਰ੍ਹਾਂ ਹੀ ਨਜਿੱਠਿਆ ਜਾਊਗਾ।
ਹੂੰ
ਜਿਹੜੇ ਵਪਾਰੀਆਂ ਦੀਆਂ ਮੰਗਾਂ ਘਰਾਂ ਵਿੱਚ ਬਹਿ ਕੇ ਹੱਲ ਹੋ ਜਾਂਦੀਆਂ, ਵਪਾਰੀਆਂ ਨੂੰ ਸਾਰੀਆਂ ਜਿਹੜੀਆਂ ਟੈਕਸ ਰਿਬੇਟਸ ਆ ਘਰਾਂ ਬੈਠਿਆਂ ਨੂੰ ਮਿਲ ਜਾਂਦੀਆਂ, ਪਰ ਕਿਸਾਨਾਂ ਨੂੰ ਵਾਰ-ਵਾਰ ਸੰਘਰਸ਼ ਕਰਨਾ ਪੈਂਦਾ।
ਹੂੰ
ਉਹਨਾਂ ਨੂੰ ਇੱਕ ਮਿਨੀਮਮ ਜਿਹੜਾ ਗਰੰਟੀ ਆ ਜਿਹੜੀ ਉਹਨਾਂ ਦੇ ਪ੍ਰੋਡਕਟ ਦੀ, ਉਹ ਵੀ ਨਹੀਂ ਦਿੱਤੀ ਜਾਂਦੀ। ਸੋ ਵੱਡਾ ਕ੍ਰੈਕਡਾਊਨ ਹੋਇਆ, ਦੁਖਦਾਈ ਆ ਤੇ ਤਾਨਾਸ਼ਾਹੀ ਆ, ਤੇ ਦੂਸਰਾ ਵੀ ਪੁਲਿਸ ਸਟੇਟ ਦਾ ਜਿਹੜਾ ਮੁਜ਼ਾਹਰਾ ਉਹ ਸਾਡੇ ਸਾਹਮਣੇ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਕਿਸਾਨਾਂ ਦੇ ਦੋਨੋਂ ਹੀ ਮੋਰਚੇ, ਚਾਹੇ ਉਹ ਸ਼ੰਭੂ ਵਾਲਾ ਹੋਵੇ ਜਾਂ ਖਨੌਰੀ ਵਾਲਾ ਹੋਵੇ, ਉਹਨਾਂ ਨੂੰ ਜਿਹੜਾ ਹੈ ਪੁਲਿਸ ਦੇ ਵੱਲੋਂ ਜਬਰਨ ਜਿਹੜਾ ਹੈ ਚੁੱਕ ਦਿੱਤਾ ਜਾਂਦਾ ਹੈ। ਤੇ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਤੇ ਕਹਿਣ ਤੇ ਇਹ ਜਿਹੜੀ ਕਾਰਵਾਈ ਹੋਈ ਹੈ, ਖਾਸ ਕਰਕੇ ਪਹਿਲਾਂ ਕਿਸਾਨਾਂ ਨੂੰ ਕੇਂਦਰ ਦੇ ਨਾਲ ਜਿਹੜੀ ਮੀਟਿੰਗ ਹੋ ਰਹੀ ਹੈ ਉਸ ਦੇ ਵਿੱਚ ਪੰਜਾਬ ਦੇ ਮੰਤਰੀ ਵੀ ਮੌਜੂਦ ਹੁੰਦੇ ਨੇ ਤੇ ਬਕਾਇਦਾ ਮੀਟਿੰਗ 4 ਘੰਟੇ ਚੱਲਦੀ ਹੈ ਔਰ ਫਿਰ ਉਸ ਤੋਂ ਬਾਅਦ ਜਦੋਂ ਕਿਸਾਨ ਮੀਟਿੰਗ ਕਰਕੇ ਬਾਹਰ ਆਉਂਦੇ ਹੈਗੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਗ੍ਰਿਫਤਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਕਹੋਗੇ, ਪਹਿਲਾਂ ਕਦੀ ਇਹੋ ਜਿਹਾ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਦਾ ਹੋਇਆ ਹੋਇਆ ਜਾਂ ਕਿਤੇ ਇਤਿਹਾਸ 'ਚ ਸਾਨੂੰ ਇਸ ਤਰ੍ਹਾਂ ਮਿਲਦਾ ਹੈਗਾ, ਕਿਵੇਂ ਦੇਖਦੇ ਹੋ ਸਾਰੇ?
ਹਾਂ, ਨਹੀਂ, ਵੈਸੇ ਤਾਂ ਇਹ ਆ ਰਿਹਾ ਹੈਗਾ ਵੀ ਇਸ ਤਰ੍ਹਾਂ ਤਾਂ ਕਦੀ ਨਾ ਜਦੋਂ ਦੋ ਮੁਲਕਾਂ ਦਰਮਿਆਨ ਜੰਗ ਹੁੰਦੀ ਆ, ਸੋ ਜੰਗ ਤੋਂ ਬਾਅਦ ਜੇ ਟੇਬਲ ਤੇ ਗੱਲਬਾਤ ਹੁੰਦੀ ਆ, ਉਹਦੇ ਵਿੱਚ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ ਵੀ ਤੁਹਾਨੂੰ ਟੇਬਲ ਤੇ ਬੁਲਾ ਕੇ ਵੀ ਤੁਹਾਡੀ ਪਿੱਠ ਵਿੱਚ ਛੁਰਾ ਮਾਰਿਆ ਜਾਵੇ।
ਹੂੰ
ਈਵਨ ਕੁਝ ਇਤਿਹਾਸਕਾਰ ਇਹ ਕਹਿੰਦੇ ਆ ਵੀ ਜੇ ਖਾੜਕੂ ਜਥੇਬੰਦੀਆਂ ਨਾਲ ਵੀ ਕਿਤੇ ਮੀਟਿੰਗ ਹੁੰਦੀ ਆ, ਉਹਨਾਂ ਨੂੰ ਜੇ ਮੀਟਿੰਗ ਵਿੱਚ ਕੋਈ ਫੈਸਲਾ ਨਾ ਹੋਵੇ, ਉਹਨਾਂ ਨੂੰ ਸੇਫ ਪੈਸੇਜ ਦਿੱਤਾ ਜਾਂਦਾ ਜਾਣ ਦਾ ਨਾ, ਵੀ ਇਤਿਹਾਸਕ ਤੌਰ ਤੇ ਇਸ ਤਰ੍ਹਾਂ ਦਾ ਵਰਤਾਰਾ ਰਿਹਾ।
ਹੂੰ ਹੂੰ ਬਿਲਕੁਲ। ਹੂੰ
ਪਰ ਇਹ ਜਿਹੜੀ ਹੈਗੀ ਆ ਸਾਰੀ ਉਹਨਾਂ ਦੀ ਗਲਤ ਕਾਰਵਾਈ ਸੀ।
ਜੀ। ਹੂੰ
ਔਰ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਆਈਆਂ ਵੀ ਮੀਟਿੰਗ ਦੇ ਅੰਦਰ ਸੈਂਟਰ ਦੇ ਜਿਹੜੇ ਮਿਨਿਸਟਰ ਸ਼ਾਮਲ ਹੋਏ ਸੀ, ਉਹਨਾਂ ਵਿੱਚੋਂ ਪਿਊਸ਼ ਗੋਇਲ ਨੇ ਸੋ ਕਿਸਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਝਾੜ ਝੰਬ ਕਰੀ ਆ ਉਹਨਾਂ ਦੀ।
ਹੂੰ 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 ਹੂੰ
ਸੋ ਕਾਫੀ ਮੰਦਾ ਚੰਗਾ ਬੋਲਿਆ ਤੇ ਕਾਫੀ ਤਿੱਖੀ ਸ਼ਬਦਾਵਲੀ ਹੈ ਜਿਹੜੀ ਬੋਲੀ ਆ। ਜਿਹੜੇ ਖੇਤੀ ਮੰਤਰੀ ਹੈਗੇ ਆ ਸ਼ਿਵਰਾਜ ਸਿੰਘ ਚੌਹਾਨ, ਉਹ ਕਿਸਾਨਾਂ ਦੇ ਹਮਾਇਤੀ ਮੰਨੇ ਜਾਂਦੇ, ਉਹ ਬਹੁਤਾ ਨਹੀਂ ਬੋਲੇ।
ਹੂੰ ਹੂੰ ਹੂੰ
ਪਰ ਪਿਊਸ਼ ਗੋਇਲ ਜਿਸ ਤਰ੍ਹਾਂ ਕਹਿੰਦੇ ਆ ਵੀ ਝਈਆਂ ਲੈ ਲੈ ਕੇ ਪੈ ਰਹੇ ਸੀ, ਜਿਸ ਤਰ੍ਹਾਂ ਉਹਨਾਂ ਨੂੰ ਪੈਰਾਂ ਤੋਂ ਕੱਢ ਰਹੀ ਸੀ ਜਾਂ ਕਾਫੀ ਤਿੱਖੀ ਸ਼ਬਦਾਵਲੀ ਆ ਜਿਹੜੀ ਉਹਨਾਂ ਤੇ ਵਾਰ ਕਰਦੇ ਰਹੇ ਆ, ਉਹਨਾਂ ਨੂੰ ਦੱਸਦੇ ਰਹੇ ਆ ਵੀ ਤੁਸੀਂ ਸਾਰਾ ਡਾਟਾ ਵਗੈਰਾ ਠੀਕ ਨਹੀਂ ਲੈ ਕੇ ਆਏ, ਤੁਸੀਂ ਸਾਨੂੰ ਗਲਤ ਜਾਣਕਾਰੀ ਦੇ ਰਹੇ ਹੋਗੇ, ਸਾਡਾ ਡਾਟਾ ਹੋਰ ਹੈਗਾ।
ਹੂੰ ਹੂੰ
ਫਿਰ ਇਹ ਕਿਹਾ ਗਿਆ ਵੀ ਅਸੀਂ ਹੋਰ ਕੰਜ਼ਿਊਮਰਾਂ ਦਾ ਵੀ ਖਿਆਲ ਰੱਖਣਾ ਜਿਨ੍ਹਾਂ ਨੇ ਪ੍ਰੋਡਕਟ ਲੈਣੇ ਹੈਗੇ ਆ ਜਾਂ ਕਿਸ ਤਰ੍ਹਾਂ, ਹਨਾ।
ਜੀ।
ਸੋ ਇਹ ਕਾਫੀ ਕੁਛ ਆ ਇਸ ਤਰ੍ਹਾਂ ਤਲਖੀ ਹੋਈ ਹੈ। ਤੇ ਉਹ ਤੋਂ ਬਾਅਦ ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਕਰਿਆ ਉਹ ਤੋਂ ਪਹਿਲਾਂ ਜੇ ਤੁਸੀਂ ਦੇਖੋ ਵੀ ਇੱਕ ਦਿਨ ਪਹਿਲਾਂ ਲੁਧਿਆਣੇ ਵਿੱਚ ਵਪਾਰੀਆਂ ਨਾਲ ਗੱਲਬਾਤ ਹੁੰਦੀ ਆ, ਉਹ ਤੋਂ ਬਾਅਦ ਅਗਲੇ ਦਿਨ ਹੀ ਆ ਜਿਹੜਾ ਉਹ ਕਿਸਾਨਾਂ ਦਾ ਮੋਰਚਾ ਜਿਹੜਾ ਜਬਰੀ ਚੁਕਾ ਦਿੱਤਾ ਜਾਂਦਾ। ਸੋ ਕਿਸੇ ਵੀ ਪ੍ਰੋਟੈਸਟ ਨੂੰ ਸ਼ਾਂਤਮਈ, ਜੇ ਕਹਿੰਦੇ ਆ ਵੀ ਹੁਣ ਜੇ ਕੋਈ ਬੰਦਾ ਹਥਿਆਰ ਚੱਕ ਲੈਂਦਾ, ਕਹਿੰਦਾ ਵੀ ਹਥਿਆਰ ਛੱਡ ਕੇ ਤੁਸੀਂ ਮੁੱਖ ਧਾਰਾ ਵਿੱਚ ਆ ਕੇ ਇਸ ਸੰਵਿਧਾਨ ਦੇ ਤਹਿਤ ਸੰਘਰਸ਼ ਕਰੋ।
ਜੀ। ਹੂੰ
ਹੁਣ ਕਿਸਾਨਾਂ ਦਾ ਸੰਘਰਸ਼ ਸੰਵਿਧਾਨ ਦੇ ਤਹਿਤ ਸੀ ਨਾ, ਸੋ ਸੰਵਿਧਾਨ ਨੇ ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਇੱਕ ਜਿਹੜਾ ਹੈਗਾ ਉਹ ਦਿੱਤਾ ਹੋਇਆ, ਇਖਤਿਆਰ ਦਿੱਤਾ ਹੋਇਆ।
ਜੀ। ਹੂੰ ਹੂੰ
ਸੋ ਈਵਨ ਹਾਈ ਕੋਰਟ ਨੇ ਤਾਂ, ਪੰਜਾਬ ਦੀ ਹਰਿਆਣਾ ਹਾਈ ਕੋਰਟ ਨੇ ਰਸਤੇ ਖੋਲ੍ਹਣ ਦਾ ਆਦੇਸ਼ ਦੇ ਦਿੱਤਾ ਸੀ, ਪਰ ਸੁਪਰੀਮ ਕੋਰਟ ਆ ਵੀ ਜਿਹੜੀ ਉਹ ਨਾ ਨੁੱਕਰ ਕਰਦੀ ਰਹੀ, ਉਹ ਕਿਸਾਨਾਂ ਦੇ ਹੱਕ ਵਿੱਚ ਨਹੀਂ ਖੜੀ।
ਜੀ ਜੀ। ਹੂੰ ਜੀ।
ਹਾਲਾਂਕਿ ਉਹ ਕਾਨੂੰਨੀ ਨਹੀਂ ਸੀ, ਉਹ ਸਾਰਾ ਸੁਪਰੀਮ ਕੋਰਟ ਦਾ ਸਾਰਾ ਫੈਸਲਾ ਰਾਜਨੀਤਿਕ ਸੀ।
ਹੂੰ
Punjab and Haryana high court ਨੇ ਬਕਾਇਦਾ ਕਾਨੂੰਨੀ ਤੌਰ ਤੇ ਵੀ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਡੱਕ ਨਹੀਂ ਸਕਦੇ ਅੱਗੇ ਜਾਣ ਤੋਂ, ਪਰ ਸੁਪਰੀਮ ਕੋਰਟ ਦੇ ਜਿਹੜੇ ਹਿੰਦੂ ਜੱਜ ਸੀ ਉਹਨਾਂ ਨੇ ਫਿਰ ਇਹ ਸਾਰਾ ਕਰਕੇ ਬਈ ਉਹਨਾਂ ਨੂੰ ਨਹੀਂ ਜਾਣ ਦਿੱਤਾ, ਕੋਈ ਫੈਸਲਾ ਹੀ ਨਹੀਂ ਦਿੱਤਾ, ਰੌਲਕ ਝੋਲਾ ਪਾਈ ਗਏ।
ਹੂੰ ਜੀ।
ਤੇ ਜਿਸ ਦਾ ਸਿੱਟਾ ਇਹ ਹੋਇਆ ਵੀ ਪੰਜਾਬ ਸਰਕਾਰ ਨੇ ਅੱਜ ਪਿਛਲੇ ਦਿਨੀ ਵੱਡੀ ਪੁਲਿਸ ਫੋਰਸ ਨਾਲ ਇੰਨੀ ਬੇਕਿਰਕੀ ਨਾਲ ਜਿਹੜਾ ਹੈਗਾ ਉਹ ਕਿਸਾਨਾਂ ਤੇ ਹਮਲਾ ਬੋਲਿਆ ਜਿੱਦਾਂ ਉਹ ਕਿਸੇ ਹੋਰ ਮੁਲਕ ਦੇ ਵਾਸੀ ਹੋਣ।
ਹੂੰ ਹੂੰ ਤੇ ਦੂਜੇ ਬੰਨੇ ਜਿਹੜਾ ਕਿਉਂਕਿ ਬਹੁਤ ਸਾਰੀਆਂ ਵੀ ਆ ਰਹੀਆਂ, ਕੀ ਫਿਰ ਇਹਦੇ 'ਚ ਸਟੇਟ ਤੇ ਸੈਂਟਰ ਫਿਰ ਰਲ ਕੇ ਖੇਡ ਖੇਡੀ ਜਾ ਰਹੀ ਹੋਏਗੀ? ਕਿਉਂਕਿ ਜਿਸ ਤਰੀਕੇ ਦੇ ਨਾਲ ਹੁੰਦਾ ਹੈ, ਜਾਂ ਆਪਾਂ ਕਹੀਏ ਕਿ ਹਰਿਆਣੇ ਵਾਲੇ ਬੰਨਿਓ ਵੀ ਉਸੇ ਵੇਲੇ ਹੀ ਜਿਹੜਾ ਜਦੋਂ ਇੱਧਰੋਂ ਪੂਰਾ ਸਾਫ਼ ਹੁੰਦਾ ਹੈ ਤੇ ਉੱਧਰੋਂ ਵੀ ਨਾਲ ਦੀ ਨਾਲ ਹੀ ਹੋਣਾ ਚਾਲੂ ਹੋ ਜਾਂਦਾ ਹੈ, ਕੀ ਇਹ ਪੂਰਾ ਪਲੈਨਿੰਗ ਦੇ ਆਧਾਰ ਤੇ ਇਹ ਸਾਰੀਆਂ ਚੀਜ਼ਾਂ ਹੋਣਗੀਆਂ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਪਹਿਲਾਂ ਉਹਦੇ ਵਿੱਚ ਪੰਜਾਬ ਸਰਕਾਰ ਸ਼ਾਮਲ ਆ, ਹਰਿਆਣਾ ਸਰਕਾਰ ਸ਼ਾਮਲ ਆ ਤੇ ਸੈਂਟਰ ਸਰਕਾਰ ਸ਼ਾਮਲ ਆ।
ਹੂੰ
ਸੋ ਕੇਂਦਰ ਦੀ ਸਹਿਮਤੀ ਤੋਂ ਬਿਨਾਂ ਪੰਜਾਬ ਸਰਕਾਰ ਜਾਂ ਕੇਂਦਰ ਦੀ ਹਦਾਇਤ ਤੋਂ ਬਿਨਾਂ ਪੰਜਾਬ ਸਰਕਾਰ ਹੋ ਸਕਦਾ ਇਕੱਲੇ ਤੌਰ ਤੇ ਕਦਮ ਨਾ ਚੁੱਕਦੀ। ਇਹ ਸਾਰਿਆਂ ਦੀ ਆਪਸੀ ਸਹਿਮਤੀ ਦੇ ਨਾਲ, ਤਿੰਨਾਂ ਸਰਕਾਰਾਂ ਦੀ ਆਪਸੀ ਸਹਿਮਤੀ ਦੇ ਨਾਲ, ਤਿੰਨੋਂ ਹੀ ਇੱਕੋ ਵੇਵਲੈਂਥ ਤੇ। ਇਹ ਹੀ ਹੈਗਾ ਵੀ ਆਮ ਤੌਰ ਤੇ ਆਪਾਂ ਕਹਿੰਦੇ ਨੇ ਵੀ ਸਾਡੇ ਲੋਕ ਆ ਜਾਣਗੇ, ਸਾਡੀ ਸਰਕਾਰ ਆ ਜਾਏਗੀ।
ਹੂੰ ਹੂੰ
ਅਸਲ 'ਚ ਉਹ ਸਿਸਟਮ ਹੀ ਇੰਨਾ ਇੰਨਾ ਘਟੀਆ ਹੈਗਾ, ਉਹ ਸਿਸਟਮ ਵਿੱਚ ਤੁਹਾਡਾ ਆਪਣਾ ਬੰਦਾ ਵੀ ਆ ਜੇ, ਉਹ ਤੁਹਾਡੇ ਤੇ ਇਸ ਤਰ੍ਹਾਂ ਹੀ ਕਰੇਗਾ।
ਹੂੰ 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 ਜੀ। ਹਾਂ।
ਜਿੱਦਾਂ ਦੀਪ ਸਿੱਧੂ ਨੇ ਕਿਹਾ ਸੀ ਨਾ ਵੀ ਇਹ ਬੇਅੰਤ ਸਿੰਘ ਦੀ ਜਿਹੜੀ ਹੈਗੀ ਆ ਰੂਹ ਆਏਗੀ, ਸੋ ਬਿਲਕੁਲ ਆਈ ਆ, ਆਪਾਂ ਦੇਖਿਆ ਹਨਾ ਵੀ 3 ਸਾਲਾਂ ਬਾਅਦ ਹੀ ਉਹ ਸਾਰਾ ਜਿਹੜਾ ਲਗਾ।
ਹੂੰ ਬਿਲਕੁਲ, ਆਪਾਂ ਦੇਖਿਆ ਜੀ। ਜੀ।
ਈਵਨ 2 ਸਾਲ ਪਹਿਲਾਂ ਵੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹਨਾਂ ਨੇ ਉਹ ਵੀ ਸੈਂਟਰ ਨਾਲ ਰਲ ਕੇ ਜਿਸ ਤਰ੍ਹਾਂ ਦਾ ਕਰੈਕਡਾਊਨ ਕਰਿਆ ਹੈਗਾ।
ਕਰੈਕਡਾਊਨ ਹੋਇਆ
ਸੋ ਹੈਗਾ ਵੀ ਉਹ ਸਿਸਟਮ ਨੇ, ਇਹ ਹੁਣ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀਆਂ ਵੀ ਆਪਾਂ ਕਹਿ ਸਕਦੇ ਕਮਜ਼ੋਰੀਆਂ ਹੈਗੀਆਂ ਨੇ, ਪਰ ਸਿਸਟਮ ਹੀ ਇਸ ਤਰ੍ਹਾਂ ਦਾ ਬਣਾਇਆ, ਉਹਦੇ 'ਚ ਤੁਸੀਂ ਆਹ ਸਭ ਤੋਂ ਇਨਕਲਾਬੀ ਬੰਦਿਆਂ ਨੂੰ ਲਿਆ ਕੇ ਦੇਖ ਲਿਆ, ਉਹ ਵੀ ਉੱਥੇ ਹੀ ਡਿੱਗੇ ਆ ਜਿੱਥੇ ਪ੍ਰਕਾਸ਼ ਸਿੰਘ ਬਾਦਲ ਡਿੱਗਿਆ ਸੀ, ਜਿੱਥੇ ਬੇਅੰਤ ਸਿੰਘ ਜਾਂ ਕੇਪੀਐਸ ਗਿੱਲ ਡਿੱਗਿਆ ਸੀ। It means ਇਹ ਸਿਸਟਮ ਦੀਆਂ ਪ੍ਰੋਬਲਮਸ ਨੂੰ ਵੀ ਸਟੱਡੀ ਕਰਨ ਦੀ ਲੋੜ ਆ। ਹਾਂ, ਦੋਵਾਂ ਤਿੰਨਾਂ ਸਰਕਾਰਾਂ ਨੇ ਰਲ ਕੇ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਹੈਗਾ ਇਹ ਪਿੱਠ ਤੋੜਨ ਦਾ ਯਤਨ ਕਰਿਆ ਔਰ ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਔਕਾਤ ਦੱਸੀ ਆ ਵੀ ਤੁਸੀਂ ਇਸ ਔਕਾਤ ਦੇ ਮਾਲਕ ਹੋ, ਇਸ ਮੁਲਕ ਵਿੱਚ ਜਦੋਂ ਤੱਕ ਸਾਡਾ ਰਾਜ ਆ ਤੁਹਾਡੇ ਨਾਲ ਇਸ ਤਰ੍ਹਾਂ ਹੀ ਨਜਿੱਠਿਆ ਜਾਊਗਾ। ਜਿਹੜੇ ਵਪਾਰੀਆਂ ਦੀਆਂ ਮੰਗਾਂ ਘਰਾਂ ਵਿੱਚ ਬਹਿ ਕੇ ਹੱਲ ਹੋ ਜਾਂਦੀਆਂ, ਵਪਾਰੀਆਂ ਨੂੰ ਸਾਰੀਆਂ ਜਿਹੜੀਆਂ ਟੈਕਸ ਰਿਬੇਟਸ ਆ ਘਰਾਂ ਬੈਠਿਆਂ ਨੂੰ ਮਿਲ ਜਾਂਦੀਆਂ, ਪਰ ਕਿਸਾਨਾਂ ਨੂੰ ਵਾਰ-ਵਾਰ ਸੰਘਰਸ਼ ਕਰਨਾ ਪੈਂਦਾ, ਉਹਨਾਂ ਨੂੰ ਇੱਕ ਮਿਨੀਮਮ ਜਿਹੜਾ ਗਾਰੰਟੀ ਆ ਜਿਹੜੀ ਉਹਨਾਂ ਦੇ ਪ੍ਰੋਡਕਟ ਦੀ, ਉਹ ਵੀ ਨਹੀਂ ਦਿੱਤੀ ਜਾਂਦੀ। ਸੋ ਵੱਡਾ ਕ੍ਰੈਕਡਾਊਨ ਹੋਇਆ, ਦੁਖਦਾਈ ਆ ਤੇ ਤਾਨਾਸ਼ਾਹੀ ਆ, ਤੇ ਦੂਸਰਾ ਵੀ ਪੁਲਿਸ ਸਟੇਟ ਦਾ ਜਿਹੜਾ ਮੁਜ਼ਾਹਰਾ ਉਹ ਸਾਡੇ ਸਾਹਮਣੇ ਹੋਇਆ ਹੈ।
ਜੀ ਬਿਲਕੁਲ ਜੀ, ਔਰ ਬੜਾ ਹੀ ਦੁਖਦਾਈ ਲੱਗਦਾ ਜਦੋਂ ਆਪਾਂ ਦੇਖਿਆ ਕਿ ਬਾਰਡਰਾਂ ਤੋਂ ਕਿਵੇਂ ਜਿਹੜੇ ਸਾਡੇ ਬਜ਼ੁਰਗ ਹੈਗੇ ਨੇ ਜਿਹੜੇ ਉੱਥੇ ਰਹਿ ਗਏ ਸਨ, ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਸੀ। ਖਾਸ ਕਰਕੇ ਉਹ ਮੰਜ਼ਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਉੱਥੋਂ ਜਦੋਂ ਲੈ ਕੇ ਜਾਇਆ ਜਾਂਦਾ ਹੈ ਤੇ ਉਹ ਜਿਹੜੇ ਪਾਠੀ ਸਿੰਘ ਦੇ ਕਹਿ ਲਈਏ ਕਿ ਸੀਸ ਦੇ ਉੱਤੇ ਰੱਖਿਆ ਹੁੰਦਾ ਹੈ, ਉਹਨਾਂ ਦੇ ਚਿਹਰਿਆਂ ਤੇ ਵੀ ਇੱਕ ਜਿਹੜੀ ਮਾਯੂਸੀ ਹੈ ਉਹ ਆਮ ਦੇਖਣ ਨੂੰ ਜਿਹੜੀ ਮਿਲੀ ਹੈਗੀ ਹੈ। ਕਿਤੇ ਨਾ ਕਿਤੇ ਇਦਾਂ ਦੀਆਂ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਦੇਖ ਕੇ ਦਿਲ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਬਹੁਤ ਦੁੱਖ ਜਿਹੜਾ ਹੈ ਉਹ ਲੱਗਦਾ ਹੈਗਾ।